ਲਓ ਵੀ ਮਿੱਤਰੋ, Modi ਸਰਕਾਰ ਦਾ ਟਾਈਮ ਖਤਮ ਹੋ ਰਿਹਾ ਹੈ, Modi ਸਰਕਾਰ ਦੀ ਤਾਕਤ ਖਤਮ ਹੋ ਰਹੀ ਹੈ, ਕਿਉਂਕਿ ਅੱਜ ਭਾਰਤ ਦੇ ਚੋਣ ਕਮਿਸ਼ਨ ਨੇ ਵੋਟਾਂ ਦਾ ਐਲਾਨ ਕਰ ਦਿੱਤਾ ਹੈ, ਤਰੀਕਾਂ ਦਾ ਐਲਾਨ ਕਰ ਦਿੱਤਾ ਹੈ। ਭਾਰਤ ਦੇ ਵਿੱਚ ਚੋਣ ਜਾਬਤਾ ਅੱਜ ਤੋਂ ਲੱਗ ਗਿਆ ਔਰ ਜਦੋਂ ਚੋਣ ਜਾਬਤਾ ਲੱਗ ਜਾਂਦਾ ਹੈ ਤਾਂ ਸਰਕਾਰ ਦੀ ਤਾਕਤ ਪਹਿਲਾਂ ਵਾਂਗ ਨਹੀਂ ਰਹਿ ਜਾਂਦੀ, ਸਰਕਾਰ ਦੀ ਸ਼ਕਤੀ ਨਹੀਂ ਰਹਿ ਜਾਂਦੀ। ਔਰ ਅੱਜ ਚੋਣ ਜਾਬਤਾ ਜਿਹੜਾ ਉਹ ਲੱਗ ਗਿਆ। ਹੁਣ ਪੂਰੇ ਭਾਰਤ ਦੇ ਵਿੱਚ ਚੋਣ ਕਮਿਸ਼ਨ ਦਾ ਰਾਜ ਚੱਲੇਗਾ। ਹੁਣ ਪੂਰੇ ਭਾਰਤ ਦੇ ਵਿੱਚ ਵੋਟਾਂ ਦੇ ਨਤੀਜਿਆਂ ਤੱਕ ਚੋਣ ਕਮਿਸ਼ਨ ਦੀਆਂ ਗੱਲਾਂ ਮੰਨੀਆਂ ਜਾਣਗੀਆਂ, ਚੋਣ ਕਮਿਸ਼ਨ ਦੇ ਹੁਕਮ ਲਾਗੂ ਹੋਣਗੇ। ਔਰ ਅੱਜ ਭਾਰਤ ਦੇ ਚੋਣ ਕਮਿਸ਼ਨ ਨੇ ਵੋਟਾਂ ਦਾ ਐਲਾਨ ਕੀਤਾ ਹੈ। ਕੱਲੀ ਕੱਲੀ ਗੱਲ ਮੈਂ ਤੁਹਾਨੂੰ ਦੱਸਣ ਲੱਗਾ, ਜਰਾ ਧਿਆਨ ਨਾਲ ਸੁਣਿਓ। ਉਹ ਰਾਜ ਬਰਾੜ ਦਾ ਗੀਤ ਸੀ, ਆਖੇ ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰਾਇਣ ਆਉਣਗੇ। ਤੇ ਬਸ ਹੁਣ ਤਿਆਰ ਹੋ ਜਾਓ, ਹੁਣ ਸਾਡੇ ਵਰਗੀਆਂ ਕੀੜੀਆਂ ਦੇ ਘਰਾਂ 'ਚ ਇਹ ਰਾਜ ਨੇਤਾਵਾਂ ਵਰਗੇ ਨਰਾਇਣ ਆਉਣਗੇ, ਜੱਫੀਆਂ ਪਾਉਣਗੇ, ਲਾਰੇ ਲਾਉਣਗੇ ਤੇ ਫਿਰ ਰਾਜ ਗੱਦੀਆਂ ਤੇ ਬੈਠਣਗੇ। ਕਿਉਂਕਿ ਕਾਹਲ ਦੇ ਵਿੱਚ ਕੁਝ ਚੈਨਲਾਂ ਨੇ ਹੋਰ ਦਾ ਹੋਰ ਬਣਾ ਦਿੱਤਾ ਹੈ। ਸੋ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਵੋਟਾਂ ਪੈਣਗੀਆਂ ਸੱਤ ਗੇੜਾਂ ਦੇ ਵਿੱਚ, ਪਹਿਲੇ ਗੇੜ ਦੇ ਵਿੱਚ, ਦੂਜੇ, ਤੀਜੇ, ਔਰ Punjab ਦੀਆਂ ਵੋਟਾਂ ਜਿਹੜੀਆਂ ਨੇ ਉਹ ਪੈਣਗੀਆਂ ਸੱਤਵੇਂ ਆਖਰੀ ਗੇੜ ਦੇ ਵਿੱਚ। ਪਹਿਲਾ ਗੇੜ ਸ਼ੁਰੂ ਹੋਏਗਾ ਉੱਨੀ ਅਪ੍ਰੈਲ ਤੋਂ ਤੇ ਆਖਰੀ ਗੇੜ ਦੀਆਂ ਵੋਟਾਂ ਪੈਣਗੀਆਂ ਜੀ ਇੱਕ ਜੂਨ ਨੂੰ। ਤਾਂ ਉੱਨੀ ਅਪ੍ਰੈਲ ਨੂੰ ਪਹਿਲਾ ਗੇੜ ਵੋਟਾਂ ਦਾ, ਦੂਜਾ ਗੇੜ ਫਿਰ ਛੱਬੀ ਅਪ੍ਰੈਲ ਨੂੰ ਵੋਟਾਂ ਪੈਣਗੀਆਂ, ਤੀਜੇ ਗੇੜ ਦੀਆਂ ਵੋਟਾਂ ਸੱਤ ਮਈ ਨੂੰ, ਫੇਰ ਚੌਥੇ ਗੇੜ ਦੀਆਂ ਤੇਰਾਂ ਮਈ ਨੂੰ, ਪੰਜਵੇਂ ਗੇੜ ਦੀਆਂ ਵੀਹ ਮਈ ਨੂੰ, ਛੇਵੇਂ ਗੇੜ ਦੀਆਂ ਪੱਚੀ ਮਈ ਨੂੰ ਤੇ ਸੱਤਵੇਂ ਤੇ ਆਖਰੀ ਗੇੜ ਦੀਆਂ ਵੋਟਾਂ ਪੈਣਗੀਆਂ ਇੱਕ ਜੂਨ ਨੂੰ, ਤੇ ਉਹਦੇ ਚ Punjab ਦੀਆਂ ਵੀ ਪੈਣਗੀਆਂ। ਤੇ ਫਿਰ ਸਿਰਫ ਤਿੰਨ ਦਿਨ ਬਾਅਦ ਚਾਰ ਜੂਨ ਨੂੰ ਸਾਰੇ ਦੇਸ਼ ਦੇ ਨਤੀਜੇ ਆਉਣਗੇ ਤੇ ਫਿਰ ਨਵੀਂ ਸਰਕਾਰ ਬਣੇਗੀ। ਹੁਣ ਕਿਹਦੀ ਨਵੀਂ ਸਰਕਾਰ ਬਣੇਗੀ, ਵੈਸੇ ਤਾਂ ਇਹ ਵਕਤ ਹੀ ਦੱਸੇਗਾ, ਪਰ ਜਿੱਦਾਂ ਦੇ ਪੱਤੇ ਖੇਡੇ ਜਾ ਰਹੇ ਨੇ, ਜਾਪਦਾ ਕਿ ਤੀਜੀ ਵਾਰ ਫੇਰ ਹਰ ਹਰ Modi ਘਰ ਘਰ Modi ਵੀ ਹੋ ਸਕਦੀ ਹੈ। ਅੱਜ ਚੋਣ ਕਮਿਸ਼ਨ ਨੇ ਕੁਝ ਨਵੀਆਂ ਤੇ ਵੱਡੀਆਂ ਹਦਾਇਤਾਂ ਵੀ ਜਾਰੀ ਕੀਤੀਆਂ ਨੇ, ਕਿਉਂਕਿ ਚੋਣ ਕਮਿਸ਼ਨ ਦੇ ਉੱਪਰ ਵੀ ਕਈ ਵਾਰ ਇਹ ਸਵਾਲ ਉੱਠਦੇ ਰਹੇ ਨੇ ਵੀ ਚੋਣ ਕਮਿਸ਼ਨ ਸਖਤੀ ਨਹੀਂ ਕਰਦਾ, ਚੋਣ ਕਮਿਸ਼ਨ ਗਲਤੀਆਂ ਕਰ ਜਾਂਦਾ ਹੈ, ਚੋਣ ਕਮਿਸ਼ਨ ਤੇ ਪੱਖਪਾਤ ਕਰਨ ਦੇ ਦੋਸ਼ ਵੀ ਲੱਗਦੇ ਰਹੇ ਨੇ। ਤੇ ਚੋਣ ਕਮਿਸ਼ਨ ਨੇ ਇਸ ਵਾਰ ਨਵੀਆਂ ਗੱਲਾਂ ਦੇ ਐਲਾਨ ਜਿਹੜਾ ਕੀਤਾ, ਕਹਿੰਦੇ ਇੱਕ ਤਾਂ ਕਿਸੇ ਵੀ ਪਾਰਟੀ ਨੇ ਜੇ ਕਿਸੇ ਅਪਰਾਧੀ ਪਿਛੋਕੜ ਵਾਲੇ ਜਾਂ ਜਿਨ੍ਹਾਂ ਦੇ ਉੱਪਰ ਕੇਸ ਪਏ ਹੋਏ ਨੇ ਕਿਸੇ ਚੀਜ਼ਾਂ ਦੇ, ਉਹਨਾਂ ਨੂੰ ਖੜਾ ਕਰਨਾ ਹੈ ਵੋਟਾਂ 'ਚ, ਤਾਂ ਤਿੰਨ ਤਿੰਨ ਅਖਬਾਰਾਂ ਦੇ ਵਿੱਚ ਇਹਦੀ ਜਾਣਕਾਰੀ ਦੇਣੀ ਪਏਗੀ। ਫਿਰ ਉਹਨਾਂ ਨੂੰ ਪੂਰੀ ਜਾਣਕਾਰੀ ਇਹਦੀ ਦੇਣੀ ਪਏਗੀ ਕਿ ਉਹ 'ਤੇ ਕਾਹਦਾ ਕੇਸ ਹੈ, ਕੀ ਕੇਸ ਹੈ, ਕਾਹਤੋਂ ਪਿਆ ਸੀ ਔਰ ਉਹਨੂੰ ਇਹੀ ਬੰਦਾ ਕਿਉਂ ਖੜਨਾ ਪਿਆ, ਖੜਾ ਕਰਨਾ ਪਿਆ ਪਾਰਟੀ ਨੂੰ, ਇਹ ਵੀ ਦੱਸਣਾ ਪਏਗਾ। ਦੂਜੀ ਗੱਲ, ਚੋਣ ਕਮਿਸ਼ਨ, ਮੁੱਖ ਚੋਣ ਕਮਿਸ਼ਨ Rajiv Kumar ਨੇ ਕਿਹਾ ਵੀ ਸਾਡੀ ਤਿੱਖੀ ਨਜ਼ਰ ਰਹੇਗੀ ਵੋਟਾਂ ਦੇ ਉੱਪਰ ਔਰ ਸੋਸ਼ਲ ਮੀਡੀਆ, ਮੀਡੀਆ ਹਰ ਥਾਂ ਤੇ ਸਾਡੀ ਨਜ਼ਰ ਰਹੇਗੀ। ਝੂਠੀਆਂ ਅਫਵਾਹਾਂ ਫੈਲਾਉਣ ਵਾਲਿਆਂ ਤੇ ਵੀ ਨਜ਼ਰ ਰਹੇਗੀ। ਜੇ ਕੋਈ ਨਸ਼ਾ, ਪੈਸੇ ਦਾ ਇਸਤੇਮਾਲ ਵੋਟਾਂ ਪਾਉਣ ਲਈ ਕਰਦਾ ਹੈ, ਉਹਦੇ ਤੇ ਵੀ ਨਜ਼ਰ ਰਹੇਗੀ। ਪਹਿਲਾਂ ਵੀ ਨਜ਼ਰਾਂ ਬਹੁਤ ਹੁੰਦੀਆਂ ਨੇ, ਪਰ ਇਹਦੇ ਬਾਵਜੂਦ ਵੀ ਕਈ ਤਰ੍ਹਾਂ ਦੀਆਂ ਗੜਬੜੀਆਂ ਹੋ ਜਾਂਦੀਆਂ ਨੇ। ਔਰ ਇਸ ਵਾਰ ਸਤਾਨਵੇਂ ਕਰੋੜ ਵੋਟਰ ਵੋਟ ਪਾਉਣਗੇ, ਜਿਨ੍ਹਾਂ ਦੇ ਵਿੱਚੋਂ ਜਿਹੜੀਆਂ ਸੰਤਾਲੀ ਪੁਆਇੰਟ ਇੱਕ ਕਰੋੜ ਔਰਤਾਂ ਤੇ ਉਣੰਜਾ ਪੁਆਇੰਟ ਸੱਤ ਕਰੋੜ ਮਰਦ ਵੋਟਰ ਹੋਣਗੇ। ਦਸ ਲੱਖ ਪੰਜ ਕਰੋੜ ਪੋਲਿੰਗ ਸਟੇਸ਼ਨ ਜਿੱਥੇ ਵੋਟਾਂ ਪਾਈਆਂ ਜਾਂਦੀਆਂ ਨੇ ਉਹ ਬਣਾਏ ਜਾਣਗੇ। ਪਚਵੰਜਾ ਲੱਖ ਈ ਵੀ ਐਮ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਰਾਹੀਂ ਵੋਟ ਪਵਾਈ ਜਾਏਗੀ ਔਰ ਇੱਕ ਪੁਆਇੰਟ ਤੇ ਬਵੰਜਾ ਕਰੋੜ ਵੋਟਰ ਬਿਲਕੁਲ ਨਵੇਂ ਵੋਟਰ ਹੋਣਗੇ। Punjab ਦੀ ਜੇ ਗੱਲ ਕਰੀਏ ਤਾਂ ਗੱਲ ਆ ਰਹੀ ਹੈ ਵੀ ਦੋ ਕਰੋੜ ਤੇ ਬਾਰਾਂ ਲੱਖ ਦੇ ਕਰੀਬ ਵੋਟਰ ਜਿਹੜੇ ਆ ਉਹ Punjab ਦੇ ਵਿੱਚ Lok sabha ਚੋਣਾਂ ਦੇ ਵਿੱਚ ਵੋਟਾਂ ਪਾਉਣਗੇ। ਸੋ ਵੱਡੀ ਖਬਰ ਅੱਜ ਦੀ, ਸਭ ਤੋਂ ਵੱਡੀ ਚਰਚਾ। ਦੇਖੋ ਜੀ, ਹੁਣ ਮੁੱਠੀਆਂ 'ਚ ਥੁੱਕ ਦਿੱਤਾ ਰਾਜਨੇਤਾਵਾਂ ਨੇ, ਡਟ ਗਏ ਨੇ ਉਹ, ਕਿਉਂਕਿ ਜਿਵੇਂ ਕਿਸਾਨਾਂ ਦੀ ਫਸਲ ਦਾ ਸੀਜ਼ਨ ਹੁੰਦਾ, ਜਿਵੇਂ ਦੁਕਾਨਦਾਰਾਂ ਦੇ ਕਈ ਸੀਜ਼ਨ ਆਉਂਦੇ ਨੇ ਗਾਹਕੀ ਦੇ, ਇਸੇ ਤਰ੍ਹਾਂ ਰਾਜਨੇਤਾਵਾਂ ਦਾ ਵੀ ਇਹ ਸੀਜ਼ਨ ਹੁੰਦਾ, ਵੋਟਾਂ ਦਾਅ ਲਾਉਣੇ ਹੁੰਦੇ ਨੇ ਬੜਿਆਂ ਨੇ। ਤਾਂ ਹੁਣ ਇੱਕ ਜਿਹੜਾ ਗੀਤ ਸੀ ਰਾਜ ਬਰਾੜ ਦਾ, ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰਾਇਣ ਆਉਣਗੇ। ਤੇ ਹੁਣ ਥੋੜੇ ਦਿਨਾਂ ਤੱਕ, ਅੱਜ ਤੋਂ ਹੀ ਸ਼ੁਰੂ ਹੋ ਗਿਆ ਕੰਮ, ਕੀੜੀਆਂ ਦੇ ਘਰਾਂ 'ਚ ਨਰਾਇਣ ਹੁਣ ਆਉਣਗੇ, ਉਹ ਜੱਫੀਆਂ ਪਾਉਣਗੇ, ਉਹ ਲਾਰੇ ਲਾਉਣਗੇ, ਉਹ ਵਾਅਦੇ ਕਰਨਗੇ, ਉਹ ਸਵਰਗ ਵਿਖਾਉਣਗੇ, ਉਹ ਬੜਾ ਕੁਛ ਕਰਨਗੇ। ਹੁਣ ਗਧੇ ਨੂੰ ਬਾਪ ਕਹਿਣ ਦੇ ਦਿਨ ਆ ਗਏ ਨੇ, ਪਰ ਵੋਟਾਂ ਪੈਂਦਿਆਂ ਹੀ ਲੋਕੀ ਕਹਿੰਦੇ ਵੀ ਭੁੱਲ ਜਾਂਦੇ ਨੇ ਸਾਨੂੰ। ਸੋ ਅੱਜ ਜਿਹੜਾ ਉਹ ਚੋਣ ਕਮਿਸ਼ਨ ਨੇ ਵੱਡਾ ਐਲਾਨ ਕੀਤਾ ਹੈ, ਸੋਲਾਂ ਜੂਨ ਨੂੰ ਕਾਰਜਕਾਲ ਜਿਹੜਾ Modi ਸਰਕਾਰ ਦਾ ਉਹ ਖਤਮ ਹੋ ਜਾਏਗਾ। ਵੇਖੋ, ਚੋਣ ਕਮਿਸ਼ਨ ਨੇ ਸਖਤੀ ਪਹਿਲਾਂ ਵੀ ਕਈ ਵਾਰ ਬਹੁਤ ਕੀਤੀ ਹੈ, ਪਰ ਇਹਦੇ ਬਾਵਜੂਦ ਵੀ ਚੱਲਦਾ ਬਹੁਤ ਕੁਛ ਰਿਹਾ। ਹੁਣ ਤੁਸੀਂ ਦੇਖੋ, ਵੋਟਾਂ ਦੇ ਵਿੱਚ ਇੱਥੇ ਜਾਤ ਦਾ ਪੱਤਾ ਖੇਡਿਆ ਜਾਂਦਾ, ਧਰਮ ਦਾ ਪੱਤਾ ਖੇਡਿਆ ਜਾਂਦਾ।
ਇੱਥੇ ਗਰੀਬ ਵੋਟਰਾਂ ਨੂੰ ਭਰਮਾਉਣ ਦੇ ਲਈ ਧਨ ਦੀ ਵਰਤੋਂ ਕੀਤੀ ਜਾਂਦੀ ਹੈ। ਜਿਹੜੇ ਲੋਕ ਪੀਂਦੇ ਖਾਂਦੇ ਨੇ, ਉਹਨਾਂ ਨੂੰ ਮਾਲ ਭੁਗਤਾਇਆ ਜਾਂਦਾ ਔਰ ਇਸ ਤਰੀਕੇ ਦੇ ਨਾਲ ਵੋਟਾਂ ਲਈਆਂ ਜਾਂਦੀਆਂ ਨੇ, ਔਰ ਇਸੇ ਕਰਕੇ ਹੀ ਆਪਾਂ ਸਾਰੇ ਮਾਂਜੇ ਪਏ ਹਾਂ। ਇਸ ਵਾਰ ਹੁਣ ਵੇਖਾਂਗੇ ਕਿ ਚੋਣ ਕਮਿਸ਼ਨ ਕਿੰਨੀ ਕੁ ਸਖਤੀ ਕਰਦਾ ਔਰ ਚੋਣ ਕਮਿਸ਼ਨ ਦੀ ਸਖਤੀ ਕਰਨ ਕਰਕੇ ਕਿੰਨਾ ਕੁ ਸਾਰਾ ਕੁਝ ਰੁਕਦਾ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਫਿਲਹਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਚਾਰ ਚੁਫੇਰੇ ਜਿਹੜੀਆਂ ਤਿਆਰੀਆਂ ਵਿੱਢ ਦਿੱਤੀਆਂ ਨੇ। Punjab ਦਾ ਨੰਬਰ ਅਖੀਰ ਤੇ ਹੈ, Punjab ਦੇ ਨੇਤਾਵਾਂ ਨੂੰ ਲੰਬਾ ਟਾਈਮ ਮਿਲ ਜਾਣਾ ਹੈ। ਪਰ ਇੱਕ ਗੱਲ ਮੈਂ ਇੱਥੇ ਵੋਟਰਾਂ ਨੂੰ ਕਹਿਣੀ ਚਾਹੁੰਦਾ, ਮੇਰੇ ਭਰਾਵਾਂ ਨੂੰ, ਭਰਾਓ, ਹਰ ਵੋਟਾਂ ਵੇਲੇ ਆਪਾਂ ਨੂੰ ਕਮਲੇ, ਬੇਵਕੂਫ, ਲੋਲੇ ਸਮਝ ਲਿਆ ਜਾਂਦਾ ਹੈ। ਆਪਾਂ ਨੂੰ ਕਮਲੇ ਸਮਝ ਕੇ ਤੇ ਆਪਾਂ ਨੂੰ ਬਿਲਕੁਲ ਝੂਠੇ ਲਾਰੇ ਲਾ ਕੇ ਇਹ ਲੈ ਜਾਂਦੇ ਨੇ ਡੱਬੇ ਭਰ ਕੇ ਵੋਟਾਂ ਦੇ, ਔਰ ਵੋਟਾਂ ਵਾਲੇ ਡੱਬਿਆਂ ਚੋਂ ਕਦੇ ਵੀ ਆਪਣੇ ਬੱਚਿਆਂ ਦਾ ਰੁਜ਼ਗਾਰ ਨਹੀਂ ਨਿਕਲਦਾ, ਕਦੇ ਵੀ ਗਰੀਬੀ ਦਾ ਹੱਲ ਨਹੀਂ ਨਿਕਲਦਾ, ਬੇਰੁਜ਼ਗਾਰੀ ਦਾ ਹੱਲ ਨਹੀਂ ਨਿਕਲਦਾ, ਕਰਜ਼ਿਆਂ ਦਾ ਹੱਲ ਨਹੀਂ ਨਿਕਲਦਾ। ਵੋਟਾਂ ਵਾਲੇ ਡੱਬਿਆਂ ਚੋਂ ਨਿਕਲਦੇ ਨੇ ਤਾਂ ਸਿਰਫ ਲੀਡਰ। ਇਸ ਕਰਕੇ ਕਿਉਂਕਿ ਆਪਾਂ ਚੇਤਨ ਘੱਟ ਆ, ਜਾਗਰੂਕ ਘੱਟ ਆ ਤੇ ਉਹਨਾਂ ਦੇ ਝੂਠੇ ਦਾਅਵਿਆਂ ਤੇ ਲਾਰਿਆਂ ਨਾਲ ਗੁੰਮਰਾਹ ਹੋ ਜਾਂਦੇ ਆ। ਮੈਨੂੰ ਲੱਗਦਾ ਹੈ ਕਿ ਇਸ ਵਾਰ ਆਪਾਂ ਨੂੰ ਵੋਟ ਪਾਉਣ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਸੋਚ ਸੋਚ ਕੇ ਪੁੱਛਣਾ ਚਾਹੀਦਾ ਹੈ ਕਿ ਪਹਿਲਾਂ ਜਿਹੜੇ ਜਿਹੜੇ ਵਾਅਦੇ ਤੁਸੀਂ ਕਰਦੇ ਰਹੇ ਹੋ, ਉਹ ਪੂਰੇ ਕਿਉਂ ਨਹੀਂ ਕੀਤੇ? ਉਹ ਬਾਅਦ ਚ ਕਿੱਧਰ ਚਲੇ ਜਾਂਦੇ ਨੇ? ਬਾਅਦ ਚ ਤੁਸੀਂ ਸਾਡਾ ਫੋਨ ਕਿਉਂ ਚੁੱਕਣੋਂ ਹਟ ਜਾਂਦੇ ਹੋ? ਬਾਅਦ ਚ ਤੁਹਾਡਾ ਜਿਹੜਾ ਵੋਟਾਂ ਦੇ ਦਿਨਾਂ 'ਚ ਫੋਨ ਨੰਬਰ ਚੱਲਦਾ ਹੁੰਦਾ, ਉਹ ਬੰਦ ਕਿਉਂ ਹੋ ਜਾਂਦਾ ਜਿੱਤਣ ਤੋਂ ਬਾਅਦ? ਇਹ ਪੁੱਛਣਾ ਚਾਹੀਦਾ ਹੈ ਆਪਾਂ ਨੂੰ ਇਹਨਾਂ ਨੂੰ। ਵੈਸੇ ਇਹ ਹਿੰਮਤ ਬਹੁਤ ਥੋੜ੍ਹਿਆਂ ਨੇ ਕਰਨੀ ਹੈ। ਬਹੁਤ ਸਾਰੇ ਆਪਾਂ ਜਿਵੇਂ ਦੇ ਹੈਗੇ ਆ, ਉਵੇਂ ਦੇ ਹੀ ਉਹ ਆਪਾਂ ਨੂੰ ਸਮਝਦੇ ਨੇ। ਅਸਲ 'ਚ ਕਸੂਰ ਲੋਕਾਂ ਦਾ ਨਹੀਂ, ਜੇ ਜਨਤਾ ਚੇਤਨ ਘੱਟ ਹੈ ਤਾਂ ਇਹਦੇ ਵਿੱਚ ਵੀ ਰਾਜ ਪ੍ਰਬੰਧ ਹੀ ਜ਼ਿੰਮੇਵਾਰ ਹੈ, ਕਿਉਂਕਿ ਲੋਕਾਂ ਨੂੰ ਚੇਤਨ ਤੇ ਜਾਗਰੂਕ ਹੋਣ ਹੀ ਨਹੀਂ ਦਿੱਤਾ ਗਿਆ। ਸੋ ਅੱਜ ਇਹ ਤੁਸੀਂ ਜਿਹੜੀ ਵੀ ਪਾਰਟੀ ਨਾਲ ਜੁੜੇ ਹੋ, ਬੇਨਤੀ ਹੈ ਵੋਟਰ ਬਣ ਜਾਓ, ਸਪੋਰਟਰ ਬਣ ਜਾਓ, ਪਰ ਕਿਸੇ ਪਾਰਟੀ ਦੇ ਭਗਤ ਨਾ ਬਣੋ ਕਦੇ ਵੀ। ਵੋਟਰ ਸਪੋਰਟਰ ਜਿੰਨੇ ਮਰਜ਼ੀ ਬਣ ਜਾਓ, ਕਿਉਂਕਿ ਜਿਹੜੇ ਅੰਧ ਭਗਤ ਨੇ ਉਹਨਾਂ ਨੇ ਬਹੁਤ ਕੰਮ ਖਰਾਬ ਕੀਤਾ। ਸਾਰੀਆਂ ਪਾਰਟੀਆਂ ਦੇ ਵਿੱਚ ਲਾਈ ਲੱਗ ਅੰਧ ਭਗਤ ਹੈਗੇ ਨੇ, ਬਸ ਉਹਨਾਂ ਕਰਕੇ ਹੀ ਬਹੁਤ ਨੁਕਸਾਨ ਹੋ ਰਿਹਾ ਹੈ। ਸੋ ਅੱਜ ਵੋਟਾਂ ਦਾ ਜਿਹੜਾ ਇਹ ਐਲਾਨ ਹੋਇਆ, ਉਹਨਾਂ ਵਾਸਤੇ ਇੱਕ ਬਹੁਤ ਵੱਡੀ ਚੀਜ਼ ਆ, ਜਿਨ੍ਹਾਂ ਨੇ ਦੁਬਾਰਾ ਫਿਰ ਰਾਜਗੱਦੀਆਂ ਨੂੰ ਹੱਥ ਪਾਉਣੇ ਨੇ। ਤੇ ਆਪਣੇ ਲਈ ਕਿਤੇ ਉਹ ਗੱਲ ਨਾ ਹੋ ਜੇ, ਸੰਤ ਰਾਮ ਉਦਾਸੀ ਦੀਆਂ ਸਤਰਾਂ ਨੇ, ਕਹਿੰਦਾ ਬਾਜ ਆ ਜਾਓ ਲੋਕੋ ਝੂਠੇ ਲੀਡਰਾਂ ਤੋਂ, ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਵੇਚ ਕੇ ਖਾ ਛੱਡਣਾ, ਇਹਨਾਂ ਦੇਸ਼ ਦਾ ਕੱਖ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਸੋ ਇਹ ਜਿਹੜੀਆਂ ਸਤਰਾਂ ਨੇ, ਸੱਚਮੁੱਚ ਇਹ ਸੋਚਣ ਲਾਉਂਦੀਆਂ ਨੇ। ਇਹ ਇਹ ਸਤਰਾਂ ਜਿਹੜੀਆਂ ਨੇ ਕੌੜਾ ਸੱਚ ਨੇ ਔਰ ਅੱਜ ਵੋਟਾਂ ਦਾ ਐਲਾਨ ਹੋ ਚੁੱਕਾ ਹੈ। ਹੁਣ ਕੁਝ ਲੋਕ ਇਹ ਇਹ ਸੋਚਦੇ ਨੇ ਵੀ ਇਹ ਐਲਾਨ ਹੋਣ ਦੇ ਨਾਲ ਕੀ ਚੋਣ ਜਾਬਤਾ ਲੱਗ ਜਾਂਦਾ ਹੈ? ਬਿਲਕੁਲ, ਜਦੋਂ ਵੋਟਾਂ ਦਾ ਐਲਾਨ ਹੋ ਜਾਂਦਾ ਹੈ ਤਾਂ ਚੋਣ ਜਾਬਤਾ ਜਿਹੜਾ ਆਟੋਮੈਟਿਕਲੀ ਲੱਗ ਜਾਂਦਾ ਔਰ ਅੱਜ ਉਹ ਲੱਗ ਗਿਆ। ਤੇ ਅੱਜ Modi ਸਰਕਾਰ ਦੀਆਂ, ਸੈਂਟਰ ਗਵਰਨਮੈਂਟ ਦੀਆਂ ਜਿਹੜੀਆਂ ਪਾਵਰਾਂ ਸੀ, ਉਹ ਵੀ ਕਾਫੀ ਘਟ ਗਈਆਂ ਔਰ ਚੋਣ ਕਮਿਸ਼ਨ ਕੋਲੇ ਵੱਡੀਆਂ ਸ਼ਕਤੀਆਂ ਅੱਜ ਚਲੀਆਂ ਗਈਆਂ। ਅੱਜ ਤੋਂ ਦੇਸ਼ ਦੇ ਵਿੱਚ ਚੋਣ ਕਮਿਸ਼ਨ ਦਾ ਜਿਹੜਾ ਰਾਜ ਕਹਿ ਲਈਏ ਜਾਂ ਚੋਣ ਕਮਿਸ਼ਨ ਦੀ ਤਾਕਤ ਜਿਹੜੀ ਆ ਉਹ ਚੱਲੂਗੀ, ਚੋਣ ਕਮਿਸ਼ਨ ਦੇ ਹੁਕਮ ਚੱਲਣਗੇ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ।